ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਪੰਜਾਬ ਦੇ ਮਸ਼ਹੂਰ ਗਾਇਕ, ਜਿਹੜੇ ਇਹਨਾਂ ਦਿਨਾਂ ਦੇ ਵਿੱਚ ਆਪਣੀ ਗਾਇਕੀ ਦਾ ਲੋਹਾ ਕੱਲਾ ਪੰਜਾਬ ਜਾਂ ਭਾਰਤ ਦੇ ਵਿੱਚ ਨਹੀਂ, ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਵੀ ਮਨਾ ਮਨਵਾ ਰਹੇ ਨੇ। ਯਾਨੀ ਕਿ ਜਿੱਥੇ ਵੀ ਜਾਂਦੇ ਨੇ, ਉਹਨਾਂ ਦੇ ਪ੍ਰੋਗਰਾਮ ਤੋਂ ਪਹਿਲਾਂ ਹੀ ਸਾਰੀਆਂ ਟਿਕਟਾਂ ਜਿਹੜੀਆਂ ਵਿਕ ਜਾਂਦੀਆਂ ਨੇ, ਬਿਲਬੋਰਡ ਤੇ ਵੀ ਉਹਨਾਂ ਦੇ ਨਾਮ ਆ ਗਏ ਨੇ। ਮੈਂ ਗੱਲ ਕਰ ਰਿਹਾ ਹਾਂ Diljit Dosanjh ਦੀ। Diljit Dosanjh ਦਾ ਕਾਫੀ ਭਾਰਤ ਦੇ ਕਈ ਸਟੇਟਾਂ ਦੇ ਵਿੱਚ ਜਿੱਥੇ ਉਹਨਾਂ ਨੇ ਲਾਈਵ ਸ਼ੋਅ ਕਰ ਲਏ ਨੇ, ਉੱਥੋਂ ਨੋਟਿਸ ਆ ਗਏ ਨੇ। ਧਾਰਮਿਕ ਜਥੇਬੰਦੀਆਂ, ਦੂਸਰੇ ਪਾਸੇ ਸਮਾਜਿਕ ਜਥੇਬੰਦੀਆਂ ਇਹ ਕਹਿ ਰਹੀਆਂ ਨੇ ਕਿ Diljit Dosanjh ਵੱਲੋਂ ਭਾਰਤ ਦੀ ਜਵਾਨੀ ਨੂੰ ਭੜਕਾਇਆ ਜਾ ਰਿਹਾ ਜਾ ਰਿਹਾ ਹੈ। ਪੰਜਾਬ ਪੰਜਾਬ ਨਹੀਂ, ਭਾਰਤ ਦੀ ਜਵਾਨੀ ਨੂੰ ਨਸ਼ੇ ਦੀ ਲਤ ਲਗਾਉਣ ਦੀ ਇਹਨਾਂ ਦੇ ਗੀਤਾਂ ਦੇ ਵਿੱਚ ਗੱਲ ਕਹੀ ਜਾ ਰਹੀ ਹੈ। ਇੱਕ ਪਾਸੇ ਸਮਾਜਿਕ ਜਥੇਬੰਦੀਆਂ, ਦੂਸਰੇ ਪਾਸੇ ਪ੍ਰਸ਼ਾਸਨ ਨੇ ਵੀ ਸ਼ਿਕੰਜਾ ਕੱਸ ਦਿੱਤਾ ਹੈ Diljit Dosanjh ਤੇ। Diljit Dosanjh ਆਲਰੇਡੀ ਖਫਾ ਨੇ। ਉਹਨਾਂ ਨੇ ਕਿਹਾ ਕਿ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤ ਦੇ ਵਿੱਚ ਸ਼ੋਅ ਨਹੀਂ ਕਰਾਂਗਾ, ਕਿਉਂਕਿ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਇੱਕ ਨੋਟਿਸ ਜਾਰੀ ਹੋਇਆ ਹੈ Diljit Dosanjh ਨੂੰ। ਜੇ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦੀ, ਭਾਰਤੀ ਜਨਤਾ ਪਾਰਟੀ ਦੀ ਨਵੀਂ ਬਣੀ ਐਮਪੀ ਅਤੇ ਫਿਲਮੀ ਅਦਾਕਾਰਾ ਆਖਰ ਵਾਰ-ਵਾਰ ਕਿਉਂ ਸਪੋਰਟ ਕਰ ਰਹੀ ਹੈ Diljit Dosanjh ਦੀ? ਹਾਂਜੀ, ਮੈਂ ਗੱਲ ਕਰਦਾ ਹਾਂ ਸਟੇਟ ਹਿਮਾਚਲ ਅਤੇ ਹਲਕਾ ਮੰਡੀ ਤੋਂ ਨਵੀਂ ਬਣੀ ਐਮਪੀ Kangana Ranaut, ਜਿਨ੍ਹਾਂ ਨੂੰ ਵਿਵਾਦਾਂ ਦੀ ਕੁਈਨ ਕਿਹਾ ਜਾਂਦਾ ਹੈ, ਲੇਕਿਨ ਹੁਣ ਉਹ ਪੰਜਾਬੀ ਅਤੇ ਪੰਜਾਬੀਅਤ ਦੇ ਹੱਕ ਵਿੱਚ ਬੋਲ ਰਹੀ ਹੈ। ਖਾਸ ਕਰਕੇ ਉਹ ਸਪੋਰਟ ਕਰ ਰਹੀ ਹੈ ਪੰਜਾਬ ਦੇ ਨਾਮਵਰ ਗਾਇਕ Diljit Dosanjh ਦੀ। Diljit Dosanjh ਦੇ ਹੱਕ ਦੇ ਵਿੱਚ ਥਾਪੜ ਕੇ ਖੜ ਗਈ ਹੈ Kangana Ranaut। Kangana Ranaut ਨੇ ਕਿਹਾ ਹੈ ਕਿ ਗੀਤ ਗਾਣਾ ਇੱਕ ਪੈਸ਼ਨ ਹੈ, ਇੱਕ ਪਰਮੈਸ਼ਨ ਹੈ, ਪ੍ਰੋਫੈਸ਼ਨ ਹੈ। ਭਾਰਤ ਦੇ ਵਿੱਚ ਕਈ ਅਜਿਹੇ ਸੂਬੇ ਨੇ ਜਿੱਥੇ ਨਸ਼ਾ ਬੈਨ ਹੈ, ਜਿੱਥੇ ਸ਼ਰਾਬ ਦੇ ਠੇਕੇ ਨਹੀਂ, ਲੇਕਿਨ ਉੱਥੇ ਜੇਕਰ ਗੀਤ ਚੱਲਦਾ ਹੈ ਤੇ ਉਹ ਲੋਕਾਂ ਨੂੰ ਪਤਾ ਹੈ ਕਿ ਇੱਥੇ ਨਸ਼ਾ ਬੈਨ ਹੈ। ਇਹ ਤਾਂ ਇੱਕ ਨਿੱਜੀ ਫੈਸਲਾ ਹੈ ਇਨਸਾਨ ਦਾ, ਚਾਹੇ ਉਹ ਮੇਲ ਹੈ ਚਾਹੇ ਉਹ ਫੀਮੇਲ ਹੈ, ਉਸਨੇ ਸ਼ਰਾਬ ਪੀਣੀ ਹੈ ਜਾਂ ਨਹੀਂ ਪੀਣੀ। ਜੇ ਕੋਈ ਗੀਤਕਾਰ ਜਾਂ ਕੋਈ ਗਾਇਕ ਨਸ਼ੇ ਨੂੰ ਪ੍ਰਮੋਟ ਕਰਦਾ ਹੈ, ਉਹਦੇ ਪਿੱਛੇ ਲੱਗ ਕੇ ਲੋਕ ਨਸ਼ਾ ਨਹੀਂ ਕਰਨਗੇ। ਲੋਕਾਂ ਨੂੰ ਪਤਾ ਹੈ ਕਿ what is right ਤੇ what is wrong, ਕੀ ਗਲਤ ਹੈ ਤੇ ਕੀ ਸਹੀ ਹੈ। ਯਾਨੀ ਕਿ ਫਿਦਾ ਹੋ ਗਈ ਹੈ ਨਵੀਂ ਬਣੀ ਸਾਂਸਦ ਅਤੇ ਫਿਲਮੀ ਅਦਾਕਾਰਾ Kangana Ranaut। ਉਹਨਾਂ ਕਿਹਾ ਕਿ ਮੈਂ ਇੱਕ ਥਾਪੜ ਕੇ ਖੜੀ ਹਾਂ Diljit Dosanjh ਦੇ ਹੱਕ ਵਿੱਚ, ਜੇਕਰ ਉਸ ਨੂੰ ਕੋਈ ਪ੍ਰੋਬਲਮ ਪੈਂਦੀ ਹੈ ਤਾਂ ਮੈਂ ਉਸ ਦਾ ਸਾਥ ਦੇਵਾਂਗੀ। ਆਖਰ ਵਾਰ-ਵਾਰ ਫਿਦਾ ਕਿਉਂ ਹੋ ਰਹੀ ਹੈ Kangana Ranaut ਪੰਜਾਬ ਦੇ ਮਸ਼ਹੂਰ ਅਤੇ ਨਾਮੀ ਗਾਇਕ Diljit Dosanjh ਤੇ? ਉਹਨੇ ਕਿਹਾ ਕਿ Diljit Dosanjh ਨੇ ਇੰਨਾ ਵੀ ਨਹੀਂ ਗਲਤ ਗਾਇਆ ਕਿ ਸਮਾਜਿਕ ਜਥੇਬੰਦੀਆਂ ਵੱਲੋਂ ਜਾਂ ਕਾਨੂੰਨ ਵੱਲੋਂ ਉਸ ਦਾ ਵਿਰੋਧ ਕੀਤਾ ਜਾਵੇ। ਖਾਸ ਕਰਕੇ ਉਹ ਤੇਲੰਗਾਨਾ ਅਤੇ ਹੈਦਰਾਬਾਦ ਦੀ ਗੱਲ ਕਰਦੇ ਨੇ।
ਇੱਧਰ ਕਿਹਾ ਹੈ ਕਿ ਫਿਲਮਾਂ ਦੇ ਵਿੱਚ ਵੀ ਅਜਿਹਾ ਹੁੰਦਾ ਹੈ, ਲੇਕਿਨ ਗੀਤ ਜਾਂ ਫਿਲਮਾਂ ਜਿਹੜੀਆਂ ਹੁੰਦੀਆਂ ਨੇ, ਉਹ ਸਮਾਜ ਨੂੰ ਤਰਜੀਹ ਦਿੰਦੇ ਨੇ, ਪ੍ਰਮੋਟ ਨਹੀਂ ਕਰਦੇ ਨਸ਼ੇ ਨੂੰ। ਜੇਕਰ ਅਸੀਂ ਪ੍ਰਮੋਟ ਕਰਦੇ ਹਾਂ ਤੇ ਹੁਣ ਨੂੰ ਸਾਰਾ ਭਾਰਤ ਸ਼ਰਾਬੀ ਹੋ ਜਾਣਾ ਸੀ, ਨਸ਼ੇ ਤੇ ਲੱਗ ਜਾਣਾ ਸੀ। ਯਾਨੀ ਕਿ Kangana Ranaut ਇੱਕ ਵਾਰ ਫਿਰ ਫਿਦਾ ਹੋ ਗਈ ਹੈ Diljit Dosanjh ਤੇ ਅਤੇ Diljit Dosanjh ਦੀ ਗਾਇਕੀ ਤੇ। ਇੱਕ ਵਾਰ ਫਿਰ ਇੱਕ ਥਾਪੜ ਕੇ ਖੜ ਗਈ ਹੈ ਪੰਜਾਬ ਦੇ ਮਸ਼ਹੂਰ ਗਾਇਕ Diljit Dosanjh ਦੇ ਹੱਕ ਵਿੱਚ। ਧੰਨਵਾਦ।